ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਐ ਇਨਸਾਨ, ਐ ਪੁਰਖ, ਤੂੰ ਆਪਣੇ ਆਪ ਤੇ ਕੰਮ ਕਰ, ਆਪਣੇ ਆਪ ਨੂੰ ਖੋਜ। ਕਿਉਂਕਿ ਧਰਮ ਗ੍ਰੰਥ ਕਹਿੰਦੇ ਨੇ ਕਿ ਇਨਸਾਨ ਦੇ ਤਨ ਦਾ ਜਿਹੜਾ ਸਿੱਧਾ ਸਿੱਧਾ ਸੰਬੰਧ ਹੈ ਉਹ ਮਨ ਦੇ ਨਾਲ ਹੈ, ਔਰ ਮਨ ਦਾ ਸੰਬੰਧ ਹੈ ਜਿਹੜਾ ਉਹ ਤਨ ਦੇ ਨਾਲ ਹੈ। ਇਸ ਕਰਕੇ ਇਹਨਾਂ ਦੋਨਾਂ ਦੇ ਉੱਪਰ ਕੰਮ ਕਰਨਾ ਪਏਗਾ। ਅਗਰ ਤਨ ਮਰਿਆਦਾ ਵਿੱਚ ਨਾ ਹੋਇਆ ਤੇ ਭਗਤੀ ਨਹੀਂ ਹੋਣੀ, ਮਨ ਨੇ ਨਹੀਂ ਟਿਕਣਾ। ਖਾਣਾ ਪੀਣਾ ਸਹੀ ਨਾ ਹੋਇਆ ਤਾਂ ਵਿਵਸਥਾ ਨਹੀਂ ਬਣਨੀ। ਅਗਰ ਆਪਾਂ ਆਪਣੇ ਸਰੀਰ ਦੀ ਗੱਲ ਕਰੀਏ, ਆਪਣੇ ਤਨ ਦੀ ਗੱਲ ਕਰੀਏ, ਤਾਂ ਤੁਹਾਨੂੰ ਪਤਾ ਜਿਹੜਾ ਆਪਣਾ ਸਰੀਰ ਹੈ ਇਹਨੂੰ ਚੱਲਣ ਵਾਸਤੇ ਇਲੈਕਟ੍ਰੀਕਲ ਕਰੰਟ ਦੀ ਲੋੜ ਹੁੰਦੀ ਹੈ। ਜਦੋਂ ਆਪਾਂ ਹਾਰਟ ਦਾ ਟੈਸਟ ਕਰਾਉਣੇ ਆ ਨਾ, ਤਾਂ ਉਹ ਹਾਰਟ ਦੇ ਟੈਸਟ ਦਾ ਨਾਮ ਹੈ ECG ਔਰ ਇਹਦੀ ਫੁੱਲ ਫਾਰਮ ਹੁੰਦੀ ਹੈ ਇਲੈਕਟ੍ਰੋਕਾਰਡੀਓਗ੍ਰਾਮ। ਦਿਲ ਦੀ ਇਲੈਕਟ੍ਰੀਕਲ ਕਰੰਟ ਚੈੱਕ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਅਗਰ ਬ੍ਰੇਨ ਦਾ ਟੈਸਟ ਕਰਨਾ ਹੋਵੇ ਤਾਂ ਉਹਦਾ ਨਾਮ ਹੈ EEG, ਇਲੈਕਟ੍ਰੋਇਨਫੈਲੋਗ੍ਰਾਮ, ਕਿ ਬ੍ਰੇਨ ਦੇ ਵਿੱਚ ਇਲੈਕਟ੍ਰੀਕਲ ਕਰੰਟ ਹੈ ਜਿਹੜਾ ਉਹ ਕਿੰਨਾ ਚੱਲ ਰਿਹਾ। ਤਕਰੀਬਨ ਜਿਹੜੀ ਸਾਡੀ ਬਾਡੀ ਦੇ ਵਿੱਚ ਸੈੱਲ ਕੰਮ ਕਰ ਰਹੇ ਨੇ ਉਹਨਾਂ ਦੀ ਜਿਹੜੀ ਗਿਣਤੀ ਹੈ ਉਹ 37 ਟ੍ਰਿਲੀਅਨ ਹੈ, 37 ਟ੍ਰਿਲੀਅਨ ਸੈੱਲ ਕੰਮ ਕਰ ਰਹੇ ਨੇ। ਅਗਰ ਮੈਂ ਪੰਜਾਬੀ ਦੇ ਵਿੱਚ ਕਹਾਂ ਤਾਂ 37 ਖਰਬ ਸੈੱਲ ਕੰਮ ਕਰ ਰਹੇ ਨੇ ਆਪਣੇ। ਤਾਂ ਕੱਲਾ ਕੱਲਾ ਸੈੱਲ ਹੈ ਜਿਹੜਾ ਉਹ ਬਾਇਓਕੈਮੀਕਲ ਦੀ ਤਰ੍ਹਾਂ ਕੰਮ ਕਰਦਾ। ਤਾਂ ਤਕਰੀਬਨ ਤਕਰੀਬਨ ਇੱਕ ਸੈੱਲ ਜਿਹੜਾ ਬਾਡੀ ਦਾ ਹੈ ਉਹ 1.4 ਵੋਲਟ ਆਫ ਕਰੰਟ ਜਨਰੇਟ ਕਰਦਾ ਇੱਕ ਸੈੱਲ। ਕਿਉਂ? ਕਿਉਂਕਿ ਜਿਹੜਾ ਸਾਡੀ ਬਾਡੀ ਹੈ ਇਹਦਾ ਜਿਹੜਾ ਸੈਂਟਰਲ ਸਿਸਟਮ ਹੈ, ਜਿਵੇਂ ਕੰਪਿਊਟਰ ਦਾ ਸੈਂਟਰਲ ਯੂਨਿਟ ਹੁੰਦਾ ਨਾ, CPU, central processing unit, ਤਾਂ ਉਸੇ ਤਰ੍ਹਾਂ ਇਹ ਸਰੀਰ ਦਾ ਵੀ ਇੱਕ ਸੈਂਟਰਲ ਪ੍ਰੋਸੈਸਰ ਯੂਨਿਟ ਹੈ। ਪਤਾ ਕੀ ਹੈ? ਬ੍ਰੇਨ, ਦਿਮਾਗ, ਮਸਤਕ, ਜੋ ਸਾਡੀ ਸਾਰੀ ਬਾਡੀ ਨੂੰ ਕੰਟਰੋਲ ਕਰਦਾ। ਤਾਂ ਇਹਨੂੰ ਚਲਾਉਣ ਵਾਸਤੇ ਵੀ ਕਰੰਟ ਦੀ ਲੋੜ ਹੈ। ਡੋਪਾਮਾਈਨ ਰਿਲੀਜ਼ ਹੁੰਦੇ ਆ ਨਾ, ਤਾਂ ਉਹ ਇੱਕ ਕਰੰਟ ਦੀ ਫਾਰਮ ਦੇ ਵਿੱਚ ਹੀ ਸਿਗਨਲ ਪਾਸ ਹੁੰਦਾ।
ਤਾਂ ਸਾਡੀ ਬਾਡੀ ਦਾ ਸਿੰਗਲ ਸੈੱਲ ਹੈ ਜਿਹੜਾ, ਉਹ 1.4 ਵੋਲਟ ਆਫ ਕਰੰਟ ਜਨਰੇਟ ਕਰਦਾ। ਤਾਂ ਸਾਡੇ ਬ੍ਰੇਨ ਨੂੰ ਕੰਮ ਕਰਨ ਵਾਸਤੇ 20 ਵੋਲਟ ਆਫ ਇਲੈਕਟ੍ਰਿਸਿਟੀ ਚਾਹੀਦੀ ਹੁੰਦੀ ਹੈ, ਜੋ ਕਿ ਆਪਣੀ ਬਾਡੀ ਦੇ ਸਾਰੇ ਸੈੱਲ ਜਨਰੇਟ ਕਰਕੇ ਉਹਨੂੰ ਦਿੰਦੇ ਨੇ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਸਾਰੀਆਂ ਪਰੇਸ਼ਾਨੀਆਂ ਤੇਰੀਆਂ ਖਤਮ ਹੋ ਜਾਣਗੀਆਂ, ਪਰ ਤੂੰ ਮਾੜਾ ਜਿਹਾ ਆਪਣੇ ਆਪ ਤੇ ਕੰਮ ਕਰ। ਜਿੱਥੇ ਤੇਰਾ ਧਿਆਨ ਕੇਂਦਰਿਤ ਹੈ, ਬਸ ਉੱਥੇ ਤੇਰਾ ਗਿਆਨ, ਉੱਥੋਂ ਹੀ ਗਿਆਨ ਸ਼ੁਰੂ ਹੋ ਜਾਏਗਾ। ਤਾਂ ਮੁਕਤਸਰ ਆਪਣੇ ਟੌਪਿਕ ਤੇ ਆਵਾਂ ਤਾਂ ਜਿਹੜਾ ਆਪਣੇ ਬ੍ਰੇਨ ਦਾ ਸਾਈਜ਼ ਹੈ, ਉਹ ਤਕਰੀਬਨ 3 ਪਾਉਂਡ ਹੁੰਦਾ। ਦੇਖੋ, ਇਹ 3 ਪਾਉਂਡ ਦਾ ਬ੍ਰੇਨ ਤੁਹਾਡੀ ਪੂਰੀ ਬਾਡੀ ਨੂੰ ਲੈ ਕੇ ਚੱਲਦਾ। ਬਾਡੀ ਦੀ ਸਾਰੀ ਫੰਕਸ਼ਨਿੰਗ, ਸਾਰੇ ਔਰਗਨ ਸਹੀ ਵਿਵਸਥਾ ਬਣਾਉਣ ਵਾਸਤੇ ਬ੍ਰੇਨ ਸਾਰੇ ਫੈਸਲੇ ਲੈਂਦਾ। ਤਾਂ ਅਗਰ ਆਪਣੇ ਬ੍ਰੇਨ ਦੀ ਗੱਲ ਕਰੀਏ, ਆਪਣੇ ਦਿਮਾਗ ਦੀ ਗੱਲ ਕਰੀਏ, ਤਾਂ ਆਪਣਾ ਬ੍ਰੇਨ ਇੱਕ ਸੈਕਿੰਡ ਦੇ ਵਿੱਚ ਤਕਰੀਬਨ ਤਕਰੀਬਨ 11 million bit of sensory memory ਨੂੰ ਪ੍ਰੋਸੈਸ ਕਰ ਦਿੰਦਾ, ਜੋ ਕਿ ਬਹੁਤ ਵੱਡੀ ਗੱਲ ਹੈ। ਅਗਰ 8 ਬਿਟ ਇਕੱਠੇ ਹੋਣ ਤਾਂ 1000 ਬਾਈਟ ਬਣਦੇ ਨੇ। ਅਗਰ 1000 ਬਾਈਟ ਇਕੱਠੇ ਹੋ ਜਾਣ ਤਾਂ 1 ਕਿਲੋ ਬਾਈਟ ਬਣਦੇ ਨੇ, ਜਿਹਨੂੰ ਆਪਾਂ KB ਵੀ ਕਹਿੰਦੇ ਹਾਂ। ਅਗਰ 1000 ਕਿਲੋ ਬਾਈਟ ਇਕੱਠੇ ਹੋ ਜਾਣ ਤਾਂ 1 ਮੈਗਾਬਾਈਟ ਬਣਦਾ, ਜਿਹਨੂੰ ਆਪਾਂ MB ਵੀ ਕਹਿੰਦੇ ਹਾਂ। ਮੋਬਾਈਲ ਸਾਰੇ ਯੂਜ਼ ਕਰਦੇ ਹੋ ਨਾ ਤੁਸੀਂ, ਸਾਰਾ ਦਿਨ ਹੱਥ 'ਚ ਫੜਦੇ ਆ ਮੋਬਾਈਲ, ਤਾਂ ਥੋੜ੍ਹੀ ਜਿਹੀ ਨੌਲੇਜ ਹੁੰਦੀ। ਤਾਂ 1000 ਮੈਗਾਬਾਈਟ ਇਕੱਠੇ ਹੋ ਜਾਣ ਤਾਂ 1 ਗੀਗਾਬਾਈਟ ਬਣਦਾ, ਜਿਹਨੂੰ ਅਸੀਂ GB ਵੀ ਕਹਿੰਦੇ ਹਾਂ। ਅਗਰ 1000 ਗੀਗਾਬਾਈਟ ਇਕੱਠੇ ਹੋ ਜਾਣ ਤਾਂ 1 ਟੈਰਾਬਾਈਟ ਬਣਦਾ, ਔਰ ਅਗਰ 1000 ਟੈਰਾਬਾਈਟ ਇਕੱਠੇ ਹੋ ਜਾਣ ਤਾਂ 1 ਪੈਂਟਾਬਾਈਟ ਬਣਦਾ, ਤਾਂ 1 ਪੈਂਟਾਬਾਈਟ ਬਣਦਾ। ਜਿਹੜਾ ਸਾਡਾ ਬ੍ਰੇਨ ਹੈ ਨਾ, 2.5 ਪੈਂਟਾਬਾਈਟ ਸਟੋਰ ਕਰਨ ਦੀ ਸਮਰੱਥਾ ਹੈ ਆਪਣੇ ਦਿਮਾਗ ਦੀ। ਦੇਖੋ, ਪਰਮਾਤਮਾ ਨੇ ਇਸ ਸਰੀਰ ਨੂੰ ਕਿਵੇਂ ਸਿਰਜਿਆ, ਕਿਵੇਂ ਸਿਰਜਿਆ। ਦੇਖੋ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ। ਉਹਦਾ ਅੰਤ ਲਖਿਆ ਜਾ ਹੀ ਨਹੀਂ ਸਕਦਾ। ਕਿਉਂ? ਸਾਡੇ ਸਰੀਰ ਦਾ ਅੰਤ ਹੀ ਨਹੀਂ ਹੈ ਕੋਈ।
ਜਦੋਂ ਕੋਈ ਵੀ ਵਿਗਿਆਨੀ ਖੋਜ ਕਰਦਾ ਹੈ, ਉਹ ਇਹ ਕਹਿ ਦਿੰਦਾ ਹੈ ਕਿ ਮੈਂ ਜੀ ਇਹ ਖੋਜਿਆ ਹੈ। ਕਦੇ ਕਿਸੇ ਵਿਗਿਆਨੀ ਨੇ ਇਹ ਤਾਂ ਨਹੀਂ ਕਿਹਾ ਵੀ ਇਹ ਫਾਰਮੂਲਾ ਮੈਂ ਬਣਾਇਆ, ਮੈਂ ਇਜਾਦ ਕੀਤਾ। ਨਹੀਂ, ਉਹ ਕਹਿੰਦਾ ਮੈਂ ਡਿਸਕਵਰ ਕੀਤਾ, ਮੈਂ ਖੋਜਿਆ। ਇਹਦਾ ਮਤਲਬ ਇਹ ਹੈ ਕਿ ਉਹ ਪਹਿਲਾਂ ਹੈ ਸੀ, ਬਿਲਕੁਲ ਹੈ ਸੀ। ਪਰਮਾਤਮਾ ਨੇ ਉਹਨੂੰ ਪਹਿਲਾਂ ਹੀ ਬਣਾਇਆ ਹੋਇਆ। ਪਰਮਾਤਮਾ ਨੇ ਇਹ ਕਾਦਰ ਕਰੀਮ ਨੇ ਇਹ ਕੁਦਰਤ ਤੋਂ ਪਹਿਲਾਂ ਤੋਂ ਸਾਜੀ ਹੋਈ ਹੈ। ਬਸ ਅਸੀਂ ਖੋਜ ਕਰ ਰਹੇ ਹਾਂ, ਅਸੀਂ ਖੋਜੀ ਹਾਂ, ਬਸ ਖੋਜ ਕਰ ਰਹੇ ਹਾਂ, ਕਿਉਂਕਿ ਬਣਾਇਆ ਤਾਂ ਸਾਰਾ ਕੁਝ ਰੱਬ ਨੇ ਹੈ ਨਾ। ਕਿਉਂਕਿ ਰੱਬ ਵਰਗਾ ਨਾ ਤਾਂ ਕੋਈ ਸਾਇੰਸਦਾਨ ਹੈ ਤੇ ਨਾ ਕੋਈ ਆਰਟਿਸਟ ਹੈ। ਉਹ ਕਲਾਕਾਰਾਂ ਦੇ ਵਿੱਚੋਂ ਮਹਾਨ ਕਲਾਕਾਰ ਹੈ, ਉਹ ਮਹਾਨ ਹੈ। ਸਾਚੇ ਥਾਨ ਵਸੇ ਨਿਰੰਕਾਰਾ, ਆਪ ਪਛਾਣੇ ਸ਼ਬਦ ਵਿਚਾਰਾ। ਅੰਗ 1040 ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤਾਂ ਪ੍ਰਮਾਤਮਾ ਮਹਾਨ ਹੈ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਇਹ ਪ੍ਰਮਾਤਮਾ ਨੇ ਸਰੀਰ ਨੂੰ, ਅਗਰ ਸਰੀਰ ਦੀ ਮੈਂ ਇੱਕ ਹੋਰ ਗੱਲ ਕਹਿ ਦਿਆਂ, ਅਗਰ ਆਪਾਂ ਖੋਜ ਲੱਗ ਜਾਈਏ ਨਾ ਕਰਨ ਆਪਣੇ DNA ਦੀ, ਡਾਈਆਕਸੀਰਾਈਬੋਨਿਊਕਲਿਕ ਐਸਿਡ DNA ਦੀ ਫੁੱਲ ਫਾਰਮ ਹੁੰਦੀ ਹੈ, ਜੋ ਆਪਣਾ ਜੈਨੇਟਿਕ ਮਟੀਰੀਅਲ ਪਾਸ ਹੁੰਦਾ ਹੈ ਨਾ, ਜਿਵੇਂ ਕਿ ਮੈਂ ਆਪਣੇ ਪਿਤਾ ਵਰਗਾ ਜਾਂ ਮੇਰੇ ਪਿਤਾ ਮੇਰੇ ਦਾਦਾ ਜੀ ਵਰਗੇ ਸਨ, ਤਾਂ ਇਹ ਜੈਨੇਟਿਕ ਮਟੀਰੀਅਲ ਪਾਸ ਹੁੰਦਾ ਹੈ ਜਨਰੇਸ਼ਨ ਟੂ ਜਨਰੇਸ਼ਨ, ਤਾਂ ਉਹਨੂੰ ਅਸੀਂ DNA ਕਹਿੰਦੇ ਹਾਂ, ਡਾਈਆਕਸੀਰਾਈਬੋਨਿਊਕਲਿਕ ਐਸਿਡ। DNA ਨੂੰ ਅਗਰ ਲਿਖਣ ਲੱਗ ਜਾਈਏ ਨਾ ਆਪਾਂ, ਸਿਰਫ ਇੱਕ ਸਿੰਗਲ ਸੈੱਲ ਹੈ, ਸੈੱਲ ਦੇ ਵਿੱਚ DNA ਹੈ, ਅਗਰ ਉਹਨੂੰ ਲਿਖਣ ਲੱਗ ਜਾਈਏ ਨਾ ਜੀ ਆਪਾਂ, ਇੱਕ ਬਾਡੀ ਦਾ DNA ਲਿਖਣਾ ਹੋਵੇ ਤਾਂ ਕਹਿੰਦੇ ਅਣਗਿਣਤ ਕਿਤਾਬਾਂ ਲਿਖੀਆਂ ਜਾਣਗੀਆਂ, ਪਰ ਫਿਰ ਵੀ ਉਹ ਲਿਖਿਆ ਨਹੀਂ ਜਾਣਾ। ਸਿਰਫ ਚਾਰ ਚੀਜ਼ਾਂ ਦਾ ਕੋਡ ਹੁੰਦਾ ਹੈ DNA, ਪਰ ਫਿਰ ਵੀ ਉਹ ਲਿਖਿਆ ਨਹੀਂ ਜਾਂਦਾ। ਪਰਮਾਤਮਾ ਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹ ਮਹਾਨ ਹੈ। ਤਾਂ ਬ੍ਰੇਨ ਇੱਕ ਸੈਕਿੰਡ ਦੇ ਵਿੱਚ 11 ਮਿਲੀਅਨ ਬਿਟ ਸੈਂਸਰ ਮੈਮਰੀ ਨੇ ਜਿਹੜੀ ਉਹਨੂੰ ਪ੍ਰੋਸੈਸ ਕਰਦਾ ਹੈ। ਤੇ ਬ੍ਰੇਨ ਵਰਗੀ ਜਿਹੜੀ ਰੀਅਲ ਟਾਈਮ ਅਡੈਪਟੇਸ਼ਨ ਹੈ ਨਾ, ਉਹ ਅੱਜ ਤੱਕ ਕੋਈ ਚੀਜ਼ ਇਜਾਦ ਨਹੀਂ ਹੋਈ, ਅੱਜ ਤੱਕ ਸਾਇੰਟਿਸਟ ਇਜਾਦ ਨਹੀਂ ਕਰ ਪਾਏ ਰੀਅਲ ਟਾਈਮ ਅਡੈਪਟੇਸ਼ਨ। ਮਤਲਬ ਕਿ ਹੁਣ ਜੋ ਚੀਜ਼ਾਂ ਮੈਂ ਦੇਖ ਰਿਹਾ ਉਹਦਾ ਸਿਗਨਲ ਨੂੰ ਪ੍ਰੋਸੈਸ ਕਰਨਾ, ਪ੍ਰੋਸੈਸ ਕਰਕੇ ਉਹਦੇ 'ਤੇ ਵਿਚਾਰ ਦੇਣਾ ਤੇ ਫੈਸਲਾ ਦੇਣਾ। ਮੰਨ ਲਓ ਸਪੋਜ਼ ਕਰੋ ਆਪਾਂ ਬੈਠੇ ਹਾਂ ਸਾਰੇ ਜਣੇ ਤੇ ਅਚਾਨਕ ਆਵਾਜ਼ ਆਵੇ ਕਿ ਜੀ ਤੂਫਾਨ ਆ ਗਿਆ ਜਾਂ ਕੋਈ ਨੈਚੁਰਲ ਡਿਜ਼ਾਸਟਰ ਆ ਗਿਆ, ਤਾਂ ਇੱਕਦਮ ਆਪਣਾ ਬ੍ਰੇਨ ਹੈ ਜਿਹੜਾ ਉਹ ਐਕਟਿਵ ਹੋ ਜਾਏਗਾ ਔਰ ਫੈਸਲਾ ਦੇ ਦੇਗਾ ਕਿ ਤੁਸੀਂ ਇੱਥੋਂ ਸਾਈਡ 'ਤੇ ਹੋ ਜਾਓ। ਤਾਂ ਇਹਨੂੰ ਆਪਾਂ ਕਹਿੰਦੇ ਰੀਅਲ ਟਾਈਮ ਅਡੈਪਟੇਸ਼ਨ।
ਤਾਂ ਇਹ ਸਿਰਫ ਬ੍ਰੇਨ ਹੀ ਕਰ ਸਕਦਾ। ਔਰ ਪਰਮਾਤਮਾ ਨੇ ਬਾਕੀ ਜੀਵਾਂ ਦੇ ਵਿੱਚੋਂ ਸਿਰਫ ਇਨਸਾਨ ਨੂੰ ਇਹ ਕਲਾ ਬਖਸ਼ੀ ਹੈ। ਇਹ ਵੀ ਇੱਕ ਮਹਾਨ ਗੱਲ ਹੈ। ਪਸ਼ੂ ਪੰਛੀ ਨੇ, ਸਾਰੇ ਰੁੱਖ ਪੌਦੇ ਨੇ, ਉਹਨਾਂ ਵਿੱਚੋਂ ਇੱਕ ਇਨਸਾਨ ਹੀ ਇੱਦਾਂ ਦਾ ਹੈ ਜਿਹਨੂੰ ਇਹ ਰੀਅਲ ਟਾਈਮ ਅਡੈਪਟੇਸ਼ਨ ਪਰਮਾਤਮਾ ਨੇ ਬਖਸ਼ੀ ਹੋਈ ਹੈ। ਤਾਂ ਇਨਸਾਨ ਜਦੋਂ ਗਿਆਨ ਲੈਂਦਾ ਹੈ, ਉਹ ਪੰਜ ਗਿਆਨ ਇੰਦਰੀਆਂ ਰਾਹੀਂ ਲੈਂਦਾ ਹੈ। ਔਰ ਸਾਇੰਸ ਵੀ ਗੱਲ ਮੰਨਦੀ ਹੈ ਕਿ ਸਾਡੇ ਪੰਜ ਸੈਂਸਰੀ ਔਰਗਨ ਨੇ, ਜਿਹਨੂੰ ਅਸੀਂ ਪੰਜ ਗਿਆਨ ਇੰਦਰੀ ਕਹਿੰਦੇ ਹਾਂ, ਜਿਹਦੇ ਵਿੱਚੋਂ ਅੱਖਾਂ ਨੇ, ਕੁਝ ਦੇਖ ਕੇ ਗਿਆਨ ਲਿਆ ਜਾਂਦਾ, ਕੰਨ, ਕੁਝ ਸੁਣ ਕੇ ਗਿਆਨ ਲਿਆ ਜਾਂਦਾ, ਫਿਰ ਨੱਕ ਨਾਸਕਾ, ਕੁਝ ਸਮੈਲ ਕਰਕੇ ਗਿਆਨ ਲਿਆ ਜਾਂਦਾ, ਫਿਰ ਜੀਭ ਟੰਗ, ਕੁਝ ਟੇਸਟ ਕਰਕੇ ਗਿਆਨ ਲਿਆ ਜਾਂਦਾ, ਔਰ ਪੰਜਵਾਂ ਬਾਡੀ ਸਪਰਸ਼ ਸਕਿਨ, ਕੁਝ ਸਪਰਸ਼ ਕਰਕੇ ਗਿਆਨ ਲਿਆ ਜਾਂਦਾ। ਇਹ ਸਾਡੇ ਪੰਜ ਗਿਆਨ ਇੰਦਰੀ ਨੇ। ਔਰ ਇਹ ਸਾਇੰਸ ਮੰਨਦੀ ਹੈ ਕਿ ਸਾਡੇ ਪੰਜ ਸੈਂਸਰ ਔਰਗਨ ਨੇ ਜੋ ਸਾਨੂੰ ਸੈਂਸ ਕਰਕੇ ਦੱਸਦੇ ਨੇ ਕਿ ਇਹ ਕਿਸ ਤਰ੍ਹਾਂ ਦਾ ਸੁਭਾਅ ਹੈ ਇਸ ਚੀਜ਼ ਦਾ, ਇਹ ਠੰਡਾ ਹੈ, ਗਰਮ ਹੈ, ਮਿੱਠਾ ਹੈ, ਕੌੜਾ ਹੈ, ਇਹ ਉੱਚਾ ਹੈ, ਨੀਵਾਂ ਹੈ, ਕਿਸ ਤਰ੍ਹਾਂ ਹੈ। ਤਾਂ ਜਿਵੇਂ CPU ਦੇ ਵਿੱਚ CPU ਅਗਰ ਗਰਮ ਹੋ ਜਾਏ ਤਾਂ ਉਹਨੂੰ ਫਿਰ ਠੰਡਾ ਕਰਨਾ ਪੈਂਦਾ। ਕਿਵੇਂ ਠੰਡਾ ਹੁੰਦਾ? ਉਹਦੇ ਵਿੱਚ ਪੱਖੇ ਲੱਗੇ ਹੁੰਦੇ ਆ, ਫੈਨ ਲੱਗੇ ਹੁੰਦੇ ਨੇ, ਉਹ ਠੰਡਾ ਹੋ ਜਾਂਦਾ। ਤਾਂ ਇਸੇ ਤਰ੍ਹਾਂ ਅਗਰ ਜੇ ਦਿਮਾਗ ਗਰਮ ਹੋ ਜਾਏ ਤਾਂ ਸਾਨੂੰ ਕ੍ਰੋਧ ਆ ਜਾਂਦਾ ਨਾ, ਅਤੇ ਜੇ ਇਹ ਗਰਮ ਹੋ ਜਾਏ ਤਾਂ ਫਿਰ ਕੀ ਕਰੀਏ? CPU ਗਰਮ ਨਾ ਹੋ ਜਾਵੇ, ਕਿਉਂ ਨਾ ਗਰਮ ਹੋ ਜਾਏ? ਕਿਉਂਕਿ ਅਗਰ ਉਹ ਗਰਮ ਹੋ ਗਿਆ ਤਾਂ ਉਹ ਸਹੀ ਫੈਸਲੇ ਨਹੀਂ ਲੈ ਸਕਦਾ। ਫਿਰ ਉਹ ਜਿਹੜੀ ਉਹਦੀ ਕੈਲਕੂਲੇਸ਼ਨ ਹੈ CPU ਦੀ, ਉਹ ਸਹੀ ਨਹੀਂ ਹੋਵੇਗੀ, ਕੰਪਿਊਟਰ ਦੀ ਕੈਲਕੂਲੇਸ਼ਨ ਖਰਾਬ ਹੋ ਜਾਏਗੀ ਅਗਰ ਉਹ ਗਰਮ ਹੋ ਗਿਆ ਤਾਂ। ਤਾਂ ਇਸੇ ਤਰ੍ਹਾਂ ਇਨਸਾਨ ਦਾ ਦਿਮਾਗ ਵੀ ਹੈ, ਅਗਰ ਇਹ ਗਰਮ ਹੋ ਗਿਆ, ਕ੍ਰੋਧ ਦੇ ਵਿੱਚ ਆ ਗਿਆ, ਤਾਂ ਫਿਰ ਇਹ ਵੀ ਫੈਸਲੇ ਸਹੀ ਨਹੀਂ ਲੈ ਪਾਏਗਾ। ਇਹਨੂੰ ਠੰਡਾ ਕਰਨਾ ਬਹੁਤ ਜ਼ਰੂਰੀ ਹੈ। ਫਿਰ ਇਹਨੂੰ ਠੰਡਾ ਕਰਨ ਵਾਸਤੇ ਪਰਮਾਤਮਾ ਨੇ ਪੱਖਾ ਦਿੱਤਾ ਹੈ, ਕਿਹੜਾ? ਸਮਾਈਲ। ਹੱਸਦੇ ਰਹੋ, ਖੁਸ਼ ਰਹੋ। ਤਾਂ ਜਿੰਨੇ ਅਵਤਾਰੀ ਪੁਰਸ਼ ਹੁਣ ਤੱਕ ਹੋਏ ਨੇ, ਜਿੰਨੇ ਸਾਧੂ ਸੰਤ ਮਹਾਤਮਾ ਹੋਏ ਨੇ, ਤਾਂ ਉਹਨਾਂ ਦੇ ਚਿਹਰੇ 'ਤੇ ਹਲਕੀ ਜਿਹੀ ਮੁਸਕਾਨ ਹੁੰਦੀ ਹੈ, ਉਹ ਖੁਸ਼ ਰਹਿੰਦੇ ਨੇ, ਹਮੇਸ਼ਾ ਆਨੰਦ ਵਿੱਚ ਰਹਿੰਦੇ ਨੇ। ਕਿਉਂ? ਕਿਉਂਕਿ ਜਿੰਨਾ ਮਾਈਂਡ ਖੁਸ਼ ਹੋਵੇਗਾ, ਜਿੰਨਾ ਇਨਸਾਨ ਖੁਸ਼ ਹੋਵੇਗਾ, ਉਨੇ ਉਹ ਫੈਸਲੇ ਸਹੀ ਲਵੇਗਾ। ਇਸ ਕਰਕੇ ਗੁੱਸਾ ਨਹੀਂ ਕਰਨਾ ਚਾਹੀਦਾ। ਗੁੱਸਾ ਮਨ ਨਾ ਹੰਢਾਈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਈ।
ਦੇਹੀ ਰੋਗ ਨਾ ਲੱਗੀਐ, ਪੱਲੇ ਸਭ ਕੁਛ ਪਾਏ। ਗੁੱਸਾ ਨਹੀਂ, ਸ਼ਾਂਤੀ। ਤਾਂ ਪਰਮਾਤਮਾ ਵਰਗਾ ਕੋਈ ਸਾਇੰਸਦਾਨ ਨਹੀਂ। ਪਰਮਾਤਮਾ ਮਹਾਨ ਸਾਇੰਸਦਾਨ ਹੈ, ਜੋ 37 ਟ੍ਰਿਲੀਅਨ ਸੈੱਲ ਸਾਡੇ ਅਲੱਗ-ਅਲੱਗ ਕੰਮ ਕਰ ਰਹੇ ਨੇ ਬਾਡੀ ਦੇ। ਸਿਮਰਨ ਕਰਦੇ ਰਹਿਣਾ ਚਾਹੀਦਾ। ਸਿਮਰਨ ਕਰਦੇ ਕਰਦਿਆਂ ਕਰਦੇ ਕਰਦਿਆਂ ਸਾਨੂੰ ਇਹ ਸਾਰੀਆਂ ਗੱਲਾਂ ਦੀ ਸਮਝ ਪੈਣ ਲੱਗ ਜਾਣੀ। ਬਸ ਸਿਮਰਨ ਕਰਨਾ ਸ਼ੁਰੂ ਕਰੋ। ਸਾਡਾ ਬਹੁਤ ਕੰਮ ਬਾਕੀ ਹੈ ਜੀ। ਅਸੀਂ ਐਵੇਂ ਲੋਕਾਂ ਨਾਲ ਲੜਦੇ ਫਿਰਦੇ ਹਾਂ, ਐਵੇਂ ਗੁੱਸਾ ਕਰਦੇ ਫਿਰਦੇ ਹਾਂ। ਮੇਰਾ ਵੀ ਕੁਝ ਸੁਭਾਅ ਇੱਦਾਂ ਦਾ ਸੀਗਾ, ਪਰ ਹੌਲੀ ਹੌਲੀ ਜਿਵੇਂ ਜਿਵੇਂ ਸਮਝ ਪੈ ਰਹੀ ਹੈ, ਜਿਵੇਂ ਜਿਵੇਂ ਉਹਦੇ ਨਾਮ ਨਾਲ ਜੁੜ ਰਹੇ ਹਾਂ, ਜਿਵੇਂ ਜਿਵੇਂ ਸਿਮਰਨ ਕਰ ਰਹੇ ਹਾਂ, ਪਤਾ ਲੱਗ ਰਿਹਾ ਹੈ ਕਿ ਕੰਮ ਹੀ ਬਹੁਤ ਬਾਕੀ ਪਿਆ ਹਜੇ ਤਾਂ। ਹਜੇ ਤਾਂ ਆਪਣੇ ਆਪ ਉੱਪਰ ਕੰਮ ਬਹੁਤ ਬਾਕੀ ਪਿਆ। ਜਿਵੇਂ ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਟੱਡੀ ਕਰ ਰਹੇ ਹਾਂ, ਸਮਝ ਪੈ ਰਹੀ ਸਾਨੂੰ, ਤੇ ਉਹ ਕਹਿ ਰਿਹਾ ਪੁਰਖਾ ਕਿਹਦੇ ਨਾਲ ਗੁੱਸਾ ਕਰਦਾ, ਕਿਹਦੇ ਨਾਲ ਲੜਦਾ, ਕਿਹਦੇ ਨਾਲ ਵੈਰ ਵਿਰੋਧ ਦਵੈਸ਼ ਭਾਵ ਕਰ ਰਿਹਾ, ਤੇਰੇ ਅੰਦਰ ਦੇਖ ਕਿੰਨਾ ਕੁਛ ਪਿਆ। ਸਿੱਖੋ, ਇਹ ਬੜੀ ਮਹਾਨ ਗੱਲ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਗੁਰੂ ਨੇ। ਬਹੁਤ ਵੱਡੀ ਗੱਲ ਹੈ, ਇਹ ਛੋਟੀ ਗੱਲ ਨਹੀਂ। ਪਰ ਸਾਨੂੰ ਪ੍ਰਚਾਰ ਕਰਨਾ ਨਹੀਂ ਆ ਰਿਹਾ, ਸਾਨੂੰ ਦੱਸਣਾ ਨਹੀਂ ਆ ਰਿਹਾ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕੀ ਕੀ ਲਿਖੇ ਨੇ। ਸਾਇੰਟਿਸਟ ਅੱਜ ਖੋਜ ਕਰ ਰਹੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਪਹਿਲਾਂ ਗੱਲਾਂ ਲਿਖੀਆਂ ਹੋਈਆਂ ਨੇ। ਸਾਇੰਸ ਅੱਜ ਕਹਿੰਦੀ ਹੈ ਸੈਂਸਰੀ ਆਰਗਨ 5 ਹੁੰਦੇ ਨੇ, ਸੈਂਸ ਕਰਦੇ ਨੇ, ਸੈੱਲ ਨੂੰ ਇਲੈਕਟ੍ਰੀਕਲ ਜਨਰੇਟ ਕਰਦਾ ਹੈ, ਸੈੱਲ ਇਲੈਕਟ੍ਰੀਕਲ ਸਿਗਨਲ ਜਨਰੇਟ ਕਰਦਾ ਹੈ, ਬ੍ਰੇਨ ਨੂੰ ਕਰੰਟ ਦੀ ਲੋੜ ਹੁੰਦੀ ਹੈ, 20 ਵੋਲਟ ਨਾਲ ਬ੍ਰੇਨ ਚੱਲਦਾ ਹੈ। ਗੁਰੂ ਸਾਹਿਬ ਨੂੰ ਉਦੋਂ ਹੀ ਪਤਾ ਸੀ, ਅਵਤਾਰੀ ਪੁਰਸ਼ਾਂ ਨੂੰ ਪਹਿਲਾਂ ਹੀ ਪਤਾ ਸੀ। ਸਿਮਰਨ, ਭਗਤੀ, ਵਾਹਿਗੁਰੂ, ਇਹ ਚੀਜ਼ਾਂ ਕੁਝ ਹੈ। ਅਗਰ ਨਿਗਲੈਕਟ ਕਰਨਾ ਤੁਸੀਂ ਤਾਂ ਸਾਰਾ ਕੁਝ ਨਿਗਲੈਕਟ ਹੋ ਜੂ। ਨਾ ਮੰਨੋ, ਨਹੀਂ ਨਹੀਂ ਹੈ ਤਾਂ ਨਹੀਂ ਹੈ ਕੁਝ। ਜੇ ਮੰਨੋ ਤਾਂ ਸਾਰਾ ਕੁਝ ਹੈ। ਜੇ ਨਾ ਨਹੀਂ ਕਹੀ ਜਾਵਾਂਗੇ ਤੇ ਫਿਰ ਹਾਂ ਕੀ ਹੋਵੇਗਾ? ਸਾਰਾ ਕੁਝ ਹੀ ਨਾ ਨਾ ਕਹੀ ਜਾਂਦੇ, ਇਹ ਵੀ ਨਹੀਂ ਹੈਗਾ, ਉਹ ਹੀ ਨਹੀਂ ਹੈਗਾ, ਇਹ ਨਹੀਂ ਹੈਗਾ, ਉਹ ਨਹੀਂ ਹੈਗਾ, ਨਹੀਂ ਹੈਗਾ। ਖੰਡਨ ਕਰਨਾ ਬਹੁਤ ਸੌਖਾ ਹੈ, ਖੰਡਨ ਕਰਨਾ ਬਹੁਤ ਸੌਖਾ ਹੈ, ਕਿਸੇ ਨੂੰ ਵੀ ਖੰਡਿਤ ਕਰ ਦਿਓ। ਪਰ ਮੰਡਨ ਕਰਨ ਵਾਸਤੇ ਮਹਾਤਮਾ ਬੁੱਧ ਨੇ ਇਹੀ ਗੱਲ ਸਮਝਾਤੀ ਸੀ ਉਂਗੁਲੀਮਾਲ ਨੂੰ ਕਿ ਪੁਰਖਾ, ਇਹ ਉਂਗਲਾਂ ਵੱਢ ਵੱਢ ਕੇ ਗਲ ਦੇ ਵਿੱਚ ਪਾਈ ਜਾਂਦਾ, ਕੀ ਗੱਲ?
ਕਿਉਂ ਕਰ ਰਹੇ ਇੱਦਾਂ? ਤਾਂ ਮਹਾਤਮਾ ਬੁੱਧ ਨੇ ਕਿਹਾ, ਕਹਿੰਦੇ ਜੇ ਤੂੰ ਜੋੜ ਨਹੀਂ ਨਾ ਸਕਦਾ ਤੇ ਤੈਨੂੰ ਤੋੜਨ ਦਾ ਵੀ ਕੋਈ ਹੱਕ ਨਹੀਂਗਾ। ਕਿਉਂ ਤੋੜ ਰਿਹਾ ਕਿਸੇ ਨੂੰ? ਤੁਹਾਨੂੰ ਪਤਾ ਤੁਹਾਡੇ ਇੱਕ ਸ਼ਬਦ ਦੇ ਨਾਲ ਕੋਈ ਜੁੜਿਆ ਹੋਇਆ ਟੁੱਟ ਸਕਦਾ, ਪਰਮਾਤਮਾ ਦੇ ਨਾਲ ਜੁੜਿਆ ਹੋਇਆ ਟੁੱਟ ਸਕਦਾ ਤੁਹਾਡੇ ਇੱਕ ਸ਼ਬਦਾਂ ਨਾਲ। ਮੈਂ ਦੇਖ ਰਿਹਾ, ਸੁਣਦੇ ਹੀ ਰਹਿੰਦੇ ਹਾਂ ਫੇਸਬੁੱਕ YouTube ਤੇ ਉੱਪਰ, ਸਵੇਰੇ ਉੱਠ ਕੇ ਲੱਗ ਜਾਂਦੇ ਆ ਬੋਲਣ ਬਸ। ਔਰ ਯਾਦ ਰੱਖਿਓ ਮੇਰੀ ਗੱਲ, ਪਰਮਾਤਮਾ ਨਾਲ ਜੁੜਿਆ ਹੋਇਆ ਅਗਰ ਤੁਹਾਡੇ ਸ਼ਬਦਾਂ ਕਰਕੇ ਟੁੱਟ ਗਿਆ ਤੇ ਦੋ ਜਹਾਨਾਂ ਦੇ ਵਿੱਚ ਤੁਹਾਡੀ ਢੋਈ ਨਹੀਂ ਜੀ, ਤੁਹਾਨੂੰ ਬਖਸ਼ਿਆ ਨਹੀਂ ਜਾਣਾ ਜੀ। ਮੈਂ ਮਾਫੀ ਮੰਗ ਲਾਂ ਅਗਰ ਮੇਰੇ ਸ਼ਬਦ ਕਿਸੇ ਦੇ ਮਨ ਨੂੰ ਠੇਸ ਕੀਤੇ ਨੇ ਤਾਂ, ਹੱਥ ਜੋੜ ਕੇ ਬਾਰੰਬਾਰ ਮਾਫੀ, ਪਰ ਇਹ ਸੱਚਾਈ ਜੀ। ਬੋਲਣ ਤੋਂ ਪਹਿਲਾਂ ਸੋਚੀਏ ਕਿ ਕਿਸੇ ਜੁੜੇ ਨੂੰ ਤਾਂ ਨਹੀਂ ਤੋੜ ਰਹੇ। ਜੇ ਤੂੰ ਜੋੜ ਨਹੀਂ ਸਕਦਾ ਤੇ ਤੋੜਨ ਦਾ ਪੁਰਖਾ ਤੈਨੂੰ ਕਿਸੇ ਨੇ ਹੱਕ ਨਹੀਂ ਦਿੱਤਾ, ਕਿਉਂ ਤੋੜ ਰਿਹਾ?